ਦੋਸਤੋ, ਅੱਜ ਆਪਾਂ ਉਸ ਘਟਨਾ ਦੀ ਗੱਲ ਕਰਾਂਗੇ ਜਿਹੜੀ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦੋਸਤੋ, ਇਹ ਜਿਹੜੀ ਖਬਰ ਹੈ, ਇਹ ਅਮਰੀਕਾ ਦੇ ਵਿੱਚ ਜੋ ਹਾਦਸਾ ਹੋਇਆ ਹੈ, ਉਹ ਇਕੱਲੇ ਅਮਰੀਕਾ ਜਾਂ ਇਕੱਲੇ ਪੰਜਾਬ ਦੇ ਵਿੱਚ ਇਸ ਦੀ ਚਰਚਾ ਨਹੀਂ ਹੋ ਰਹੀ, ਬਲਕਿ ਪੂਰੀ ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਪੰਜਾਬੀ ਵੱਸਦੇ ਨੇ, ਉੱਥੇ ਹਰ ਇੱਕ ਪੰਜਾਬੀ ਦਾ ਜਿਹੜਾ ਇਸ ਘਟਨਾ ਨੇ ਦਿਲ ਝੰਜੋੜ ਕੇ ਰੱਖ ਦਿੱਤਾ ਅਤੇ ਹੋਰ ਜਿਹੜੇ ਵਿਦੇਸ਼ਾਂ ਦੇ ਵਿੱਚ ਪੰਜਾਬੀ ਰਹਿੰਦੇ ਨੇ, ਉਹਨਾਂ ਲਈ ਵੀ ਇੱਕ ਖਤਰਾ ਖੜ੍ਹਾ ਕਰ ਦਿੱਤਾ ਹੈ ਇਸ ਖਬਰ ਨੇ। ਦੋਸਤੋ, ਹਰਜਿੰਦਰ ਸਿੰਘ ਜੋ ਤਰਨਤਾਰਨ ਦੇ ਪਿੰਡ ਰਟੌਲ ਦਾ ਰਹਿਣ ਵਾਲਾ ਇੱਕ ਸਿੱਧਾ ਸਾਦਾ ਮੁੰਡਾ ਸੀ, ਜਿਸ ਨੂੰ ਇੱਕ ਅਚਾਨਕ ਹੋਏ ਹਾਦਸੇ ਦੇ ਕਾਰਨ ਜੇਲ੍ਹ ਦੀ ਯਾਤਰਾ ਕਰਨੀ ਪੈ ਗਈ। 12 ਅਗਸਤ 2025 ਨੂੰ ਫਲੋਰੀਡਾ ਦੇ ਟਰਨਪਾਈਕ ਹਾਈਵੇ ਦੇ ਉੱਤੇ ਇਲੀਗਲ ਤਰੀਕੇ ਦੇ ਨਾਲ ਯੂ ਟਰਨ ਲੈਣ ਦੇ ਕਾਰਨ ਇਹ ਹਾਦਸਾ ਜਿਹੜਾ ਵੱਡਾ ਹਾਦਸਾ ਵਾਪਰਿਆ, ਜਿਸ ਹਾਦਸੇ ਦੇ ਵਿੱਚ ਤਿੰਨ ਮੌਤਾਂ ਹੋਈਆਂ, ਜਿਸ ਵਿੱਚ ਇੱਕ ਔਰਤ ਅਤੇ ਦੋ ਮਰਦ ਦੱਸੇ ਜਾਂਦੇ ਨੇ। ਦੋਸਤੋ, ਜੇਕਰ ਆਪਾਂ ਹਰਜਿੰਦਰ ਸਿੰਘ ਦੇ ਅਮਰੀਕਾ ਜਾਣ ਦੀ ਗੱਲ ਕਰੀਏ ਤਾਂ 2018 ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਊਥ ਸਾਈਡ ਤੋਂ ਬਾਰਡਰ ਟੱਪ ਕੇ, ਜਿਸ ਨੂੰ ਆਪਾਂ ਆਮ ਤੌਰ ਦੇ ਉੱਤੇ ਮੈਕਸੀਕੋ ਦਾ ਬਾਰਡਰ ਵੀ ਕਹਿ ਦਿੰਦੇ ਆ, ਉਹ ਕ੍ਰਾਸ ਕਰਕੇ ਜਿਹੜਾ ਅਮਰੀਕਾ ਦੇ ਵਿੱਚ ਐਂਟਰ ਹੋਇਆ ਸੀ। ਅਤੇ ਉੱਥੇ ਜਿਹੜੇ ਜ਼ਿਆਦਾਤਰ ਇਸ ਤਰ੍ਹਾਂ ਪੰਜਾਬੀ ਜਾਂਦੇ ਨੇ, ਫੜੇ ਜਾਣ ਦੇ ਉੱਤੇ ਸਾਨੂੰ ਦੇਸ਼ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਖਤਰਾ, ਇਸ ਤਰ੍ਹਾਂ ਦੀ ਕੁਝ ਦਲੀਲ ਇਸ ਨੇ ਦਿੱਤੀ ਸੀ ਅਤੇ ਜਿਸ ਤੋਂ ਬਾਅਦ ਇਸ ਨੂੰ ਕੁਝ ਕੁ ਜਿਹੜਾ ਜੁਰਮਾਨਾ ਲਾਉਣ ਤੋਂ ਬਾਅਦ ਇਸ ਨੂੰ ਛੱਡ ਦਿੱਤਾ ਗਿਆ ਸੀ। ਕੁਝ ਕੁ ਥੋੜ੍ਹਾ ਜਿਹਾ ਜੁਰਮਾਨਾ ਲਾਉਣ ਤੋਂ ਬਾਅਦ ਇਸ ਨੂੰ ਛੱਡ ਦਿੱਤਾ ਗਿਆ ਸੀ। ਪਰ ਉਸ ਤੋਂ ਬਾਅਦ 2021 ਦੇ ਵਿੱਚ ਇਸ ਨੂੰ ਵਰਕ ਪਰਮਿਟ ਆ ਜਿਹੜਾ ਉਹ ਮਿਲ ਗਿਆ ਸੀ। ਫਿਰ ਕੈਲੀਫੋਰਨੀਆ ਤੋਂ ਟਰੱਕ ਲਾਇਸੈਂਸ ਤੇ ਵਾਸ਼ਿੰਗਟਨ ਸਟੇਟ ਤੋਂ CDL ਮਿਲੀ। 2018 ਦੇ ਵਿੱਚ ਡੌਂਕੀ ਲਾ ਕੇ ਗਏ ਹਰਜਿੰਦਰ ਸਿੰਘ ਦੀ ਹੁਣ ਗੱਡੀ ਲਾਈਨ ਤੇ ਆ ਚੁੱਕੀ ਸੀ ਅਤੇ ਸੋਹਣਾ ਕੰਮਕਾਰ ਕਰਨ ਲੱਗ ਪਿਆ ਸੀ। ਮਕਸਦ ਕੀ ਸੀਗਾ ਕਿ ਪਰਿਵਾਰ ਦਾ ਪੇਟ ਪਾਲਣਾ, ਵਧੀਆ ਸੋਹਣਾ ਕੰਮ ਧੰਦਾ ਕਰਨਾ, ਆਪਣੀ ਲਾਈਫ ਬਣਾਉਣੀ ਹੈ, ਜੋ ਬਣਾਉਣੇ ਵੀ ਸ਼ੁਰੂ ਕਰ ਚੁੱਕਿਆ ਸੀ। ਪਰ ਅਚਾਨਕ ਹੀ 2025, 12 ਅਗਸਤ 2025 ਦਾ ਦਿਨ ਦੁਪਹਿਰ ਆਉਂਦੀ ਹੈ, ਜਦੋਂ ਇਹ ਅਚਾਨਕ ਹਾਦਸਾ ਜਿਹੜਾ ਵਾਪਰ ਜਾਂਦਾ ਹੈ। ਹੁਣ 12 ਅਗਸਤ 2025 ਦੀ ਦੁਪਹਿਰ ਨੂੰ ਹਰਜਿੰਦਰ ਸਿੰਘ ਫਲੋਰੀਡਾ ਟਰਨਪਾਈਕ ਦੇ ਉੱਤੇ ਆਪਣੀ ਵੱਡੀ ਸਾਰੀ ਟਰੱਕ ਲੈ ਕੇ ਜਾ ਰਿਹਾ ਸੀ। ਅਚਾਨਕ ਹੀ ਉਸ ਤੋਂ ਇੱਕ ਗਲਤੀ ਹੁੰਦੀ ਹੈ ਕਿ ਉਹ ਅਚਾਨਕ ਯੂ ਟਰਨ ਲੈ ਲੈਂਦਾ, ਜੋ ਉਸ ਜਗ੍ਹਾ ਦੇ ਉੱਤੇ ਗੈਰ ਕਾਨੂੰਨੀ ਦੱਸਿਆ ਜਾਂਦਾ ਸੀ ਕਿ ਉੱਥੇ ਕੋਈ ਜਗ੍ਹਾ ਹੀ ਹੈ ਨਹੀਂ ਸੀ ਯੂ ਟਰਨ ਲੈਣ ਦੀ। ਅਤੇ ਜਦੋਂ ਉਹ ਯੂ ਟਰਨ ਲੈਣ ਲੱਗਦਾ ਤਾਂ ਜਿੰਨੀਆਂ ਲੇਨਾਂ ਉੱਥੇ ਬਣੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਸਾਧਨ ਚੱਲ ਰਹੇ ਹੁੰਦੇ ਨੇ, ਕਾਰਾਂ, ਟਰੱਕ ਜੋ ਵੀ ਚੱਲ ਰਹੇ ਹੁੰਦੇ ਨੇ, ਉਹ ਸਾਰਿਆਂ ਦੇ ਉੱਤੇ ਜਿਹੜਾ ਉਹ ਉਸ ਦਾ ਜਿਹੜਾ ਵਿਛਾਅ ਹੋ ਜਾਂਦਾ, ਯਾਨੀ ਸਾਰੀਆਂ ਉਹ ਲੇਨਾਂ ਉਹ ਰੋਕ ਲੈਂਦਾ ਹੈ। ਅਤੇ ਅਚਾਨਕ ਹੀ ਪਿੱਛੋਂ ਇੱਕ ਮਿਨੀ ਵੈਨ ਆਉਂਦੀ ਹੈ, ਉਹ ਟਰੱਕ ਦੀ ਜਿਹੜਾ ਬਾਡੀ ਦੇ ਵਿਚਕਾਰ ਉਹ ਟਕਰਾਉਂਦੀ ਹੈ ਅਤੇ ਟਰੱਕ ਦੇ ਥੱਲੇ ਹੀ ਵੜ ਜਾਂਦੀ ਹੈ, ਜਿਸ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੁੰਦੀ ਹੈ, ਜਿਹਦੇ ਵਿੱਚੋਂ ਇੱਕ ਔਰਤ ਤੇ ਦੋ ਬੰਦੇ ਦੱਸੇ ਜਾਂਦੇ ਨੇ। ਅਤੇ ਇਹ ਹਾਦਸਾ ਹੋਣ ਤੋਂ ਬਾਅਦ ਅਮਰੀਕਾ ਪੁਲਿਸ ਨੇ ਤੁਰੰਤ ਹੀ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਦੇ ਉੱਤੇ ਤਿੰਨ ਵਹੀਕੂਲਰ ਹੋਮੀਸਾਈਡ ਦੇ ਜਿਹੜੇ ਦੋਸ਼ ਲਗਾਏ ਗਏ। ਹੁਣ ਇੱਥੇ ਇੱਕ ਹੋਰ ਮਸਲਾ ਜਿਹੜਾ ਵਿੱਚ ਆ ਗਿਆ, ਜੋ ਹਰਜਿੰਦਰ ਸਿੰਘ ਦੀ ਇਮੀਗ੍ਰੇਸ਼ਨ ਹਿਸਟਰੀ ਸੀ, ਉਹਦੇ ਵਿੱਚ ਪਤਾ ਲੱਗਿਆ ਕਿ ਜਿਹੜਾ ਹਰਜਿੰਦਰ ਸਿੰਘ ਸੀਗਾ, ਉਹ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਨਹੀਂ ਆਇਆ, ਉਹ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਆਇਆ ਸੀ ਅਤੇ ਉਸ ਤੋਂ ਬਾਅਦ ਉਸਨੇ ਜਿਹੜਾ ਇੱਥੇ ਆ ਕੇ ਆਪਣੀ ਵਰਕ ਪਰਮਿਟ ਲਿਆ ਅਤੇ ਲਾਇਸੈਂਸ ਲਿਆ। ਤਾਂ ਦੋਸਤੋ, ਇੱਥੇ ਜਿਹੜੇ ਲੋਕਲ ਸਥਾਨੀय ਲੋਕ ਸੀਗੇ ਅਮਰੀਕਾ ਦੇ, ਉਹਨਾਂ ਨੇ ਟਰੰਪ ਦੇ ਉੱਤੇ ਵੀ ਦੋਸ਼ ਲਾਏ ਕਿ ਟਰੰਪ ਸਰਕਾਰ ਹੈ ਜਿਹੜੀ, ਉਹ ਇਸ ਤਰ੍ਹਾਂ ਦੇ ਘੁਸਪੈਠੀਆਂ ਨੂੰ, ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਐਂਟਰ ਕਰਦੇ ਨੇ, ਉਹਨਾਂ ਨੂੰ ਪਨਾਹ ਵੀ ਦਿੰਦਾ ਹੈ ਅਤੇ ਵਰਕ ਪਰਮਿਟ ਵੀ ਦਿੰਦਾ ਹੈ ਅਤੇ ਉਸ ਤੋਂ ਬਾਅਦ ਲਾਇਸੈਂਸ ਵੀ ਦੇ ਦਿੰਦਾ ਹੈ। ਅਤੇ ਹੁਣ ਹਰਜਿੰਦਰ ਸਿੰਘ ਦੇ ਕੇਸ ਦੇ ਨਾਲ ਇੱਕ ਕੇਸ ਹੋਰ ਲੱਗ ਗਿਆ ਸੀਗਾ, ਜੋ ਇਮੀਗ੍ਰੇਸ਼ਨ ਵਾਇਲੇਸ਼ਨਸ 'ਚ ਆਉਂਦਾ ਸੀ।
ਅਤੇ ਜਦੋਂ ਕੋਰਟ ਦੇ ਵਿੱਚ ਕੇਸ ਚੱਲਿਆ, ਵੈਸੇ ਜਿਹੜੇ ਡਰਾਈਵਰਾਂ ਦੇ, ਜੋ ਡਰਾਈਵਰ ਤੋਂ ਹਾਦਸਾ ਹੋ ਜਾਂਦਾ, ਉਸ ਨੂੰ ਬੌਂਡ ਦੇ ਉੱਤੇ ਛੱਡ ਦਿੱਤਾ ਜਾਂਦਾ ਹੈ। ਜੁਰਮਾਨਾ ਤੌਰ ਤੇ ਕੁਝ ਰਕਮ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਤੋਂ ਉਸ ਨੂੰ ਬੌਂਡ ਕਰ ਲਿਆ ਜਾਂਦਾ ਹੈ ਅਤੇ ਉਸ ਨੂੰ ਜਿਵੇਂ ਆਪਾਂ ਕਹਿੰਦੇ ਹਾਂ ਜ਼ਮਾਨਤ ਦੇ ਉੱਤੇ ਰਿਹਾਈ ਮਿਲ ਜਾਂਦੀ ਹੈ ਇੱਕ ਡਰਾਈਵਰ ਹੋਣ ਦੇ ਨਾਤੇ। ਪਰ ਇਸ ਮਾਮਲੇ ਦੇ ਵਿੱਚ ਉਸ ਨੂੰ ਬਿਲਕੁਲ ਨਹੀਂ ਬਖਸ਼ਿਆ ਗਿਆ, ਬਿਲਕੁਲ ਨਹੀਂ ਛੱਡਿਆ ਗਿਆ, ਕਿਉਂਕਿ ਉਹਦੀ ਜਿਹੜੀ ਇਮੀਗ੍ਰੇਸ਼ਨ ਹਿਸਟਰੀ ਸੀ ਉਹ ਗਲਤ ਸੀ, ਖਰਾਬ ਸੀ। ਇਸ ਕਰਕੇ ਉਸ ਨੂੰ ਬੌਂਡ ਦੇ ਉੱਤੇ ਨਹੀਂ ਛੱਡਿਆ ਗਿਆ, ਕਿਉਂਕਿ ਉਦੋਂ ਉਸ ਤੋਂ ਡਰ ਸੀਗਾ ਕਿ ਇਹ ਬਾਅਦ ਦੇ ਵਿੱਚ ਭੱਜ ਨਾ ਜਾਵੇ ਦੇਸ਼ ਛੱਡ ਕੇ, ਕਿਉਂਕਿ ਪਹਿਲਾਂ ਵੀ ਇਹ ਦੂਜੇ ਦੇਸ਼ ਦੇ ਵਿੱਚੋਂ ਭਗੌੜਾ ਸਾਡੇ ਦੇਸ਼ ਦੇ ਵਿੱਚ ਆਇਆ ਅਤੇ ਹਾਂ, ਇਹ ਜਿਹੜਾ ਉਸ ਤੋਂ ਹਾਦਸਾ ਹੋ ਗਿਆ, ਇਹ ਦੋਸ਼ ਲੱਗਣ ਤੋਂ ਬਾਅਦ ਉਹ ਕਿਤੇ ਇਸ ਦੇਸ਼ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਾ ਭੱਜੇ। ਅਤੇ ਇਸ ਨੂੰ ਕਹਿੰਦੇ ਨੇ ਫਲਾਈਟ ਰਿਸਕ। ਫਲਾਈਟ ਰਿਸਕ ਦੇ ਡਰ ਤੋਂ ਉਹਨਾਂ ਨੇ ਉਸ ਨੂੰ ਜਿਹੜੀ ਬੇਲ ਦੇਣੀ ਉਹ ਹੈ ਜਿਹੜੀ ਰੱਦ ਕਰ ਦਿੱਤੀ। ਇਸ ਹਾਦਸੇ ਨੇ ਅਮਰੀਕਾ ਦੀ ਰਾਜਨੀਤੀ ਤੱਕ ਨੂੰ ਹਿਲਾ ਕੇ ਰੱਖ ਦਿੱਤਾ। ਫਲੋਰੀਡਾ ਦੇ ਐਲਟੀ ਗਵਰਨਰ ਜੇ ਕੋਲਿੰਸ ਉਸ ਨੂੰ ਖੁਦ ਹੈ ਜਿਹੜਾ ਕੋਰਟ ਦੇ ਵਿੱਚ ਲੈ ਕੇ ਆਏ। ਸੈਨਾਟੋਰ ਰੂਬੀਓ ਮਾਰਕੋ ਨੇ ਖੁਦ ਐਲਾਨ ਕੀਤਾ ਕਿ ਹੁਣ US truck drivers ਜਿਹੜਾ ਵੀਜ਼ਾ ਹੈ ਉਸ ਨੂੰ ਜਿਹੜਾ ਰੱਦ ਕਰ ਦਿੱਤਾ ਗਿਆ, ਉਸ ਨੂੰ ਫ੍ਰੀਜ਼ ਕਰ ਦਿੱਤਾ ਗਿਆ, ਜਿਸ ਦੇ ਕਾਰਨ ਹਜ਼ਾਰਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਜਾ ਕੇ ਟਰੱਕ ਡਰਾਈਵਰੀ ਦਾ ਕੰਮ ਕਰਦੇ ਸੀ, ਉਹਨਾਂ ਦੇ ਭਵਿੱਖ ਦੇ ਉੱਤੇ ਵੀ ਬਹੁਤ ਵੱਡਾ ਅਸਰ ਪਿਆ ਹੈ। ਹੁਣ ਹਰਜਿੰਦਰ ਸਿੰਘ ਦੇ ਪੱਖ ਦੇ ਵਿੱਚ ਇੱਕ ਪਟੀਸ਼ਨ ਜਾਰੀ ਕੀਤੀ ਜਾਂਦੀ ਹੈ, ਜਿਸ ਦੇ ਉੱਤੇ 16 ਲੱਖ ਲੋਕਾਂ ਨੇ ਹਸਤਾਖਰ ਕੀਤੇ। ਇਹਦੇ ਵਿੱਚ ਕੋਰਟ ਨੂੰ ਬੇਨਤੀ ਕੀਤੀ ਗਈ ਹੈ ਕਿ ਜੋ ਹਰਜਿੰਦਰ ਸਿੰਘ ਨੇ ਜੋ ਜੁਰਮ ਕੀਤਾ ਹੈ, ਉਸ ਦੀ ਸੁਣਵਾਈ ਉਸ ਦੇ ਜੁਰਮ ਦੇ ਹਿਸਾਬ ਦੇ ਨਾਲ ਹੋਵੇ, ਇਸ ਦੇ ਨਾਲ ਵਿਤਕਰਾ ਨਾ ਕੀਤਾ ਜਾਵੇ। ਜਿਸ ਤਰ੍ਹਾਂ ਦਾ ਕਾਨੂੰਨ ਦੇ ਹਿਸਾਬ ਨਾਲ ਉਸ ਨੂੰ ਸਜ਼ਾ ਬਣਦੀ ਹੈ, ਉਸੇ ਤਰ੍ਹਾਂ ਦੀ ਹੀ ਦਿੱਤੀ ਜਾਵੇ, ਨਾ ਕਿ ਉਹ ਅਗਰ ਜਿਹੜਾ ਇਸ ਦੇਸ਼ ਦਾ ਨਹੀਂ ਹੈਗਾ, ਅਮਰੀਕਾ ਦਾ ਨਹੀਂ ਹੈਗਾ, ਉਹ ਬਾਹਰਲੇ ਦੇਸ਼ ਤੋਂ ਹੈ, ਉਹ ਇੰਡੀਆ ਤੋਂ ਹੈ ਜਾਂ ਪੰਜਾਬ ਤੋਂ ਹੈ, ਇਸ ਕਰਕੇ ਉਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਦੁਰਵਿਵਹਾਰ ਨਾ ਕੀਤਾ ਜਾਵੇ। ਜਿਸ ਤਰ੍ਹਾਂ ਇੱਕ ਕਾਨੂੰਨ ਦੀ ਉਲੰਘਣਾ ਹੋਈ ਹੈ, ਉਸੇ ਤਰ੍ਹਾਂ ਹੀ ਉਸ ਦੇ ਉੱਤੇ ਜਿਹੜੀ ਧਾਰਾ ਬਣਦੀ ਹੈ ਉਹ ਲਾਈ ਜਾਵੇ। ਕੋਈ ਐਕਸਟਰਾ ਜਾਂ ਫਾਲਤੂ ਧਾਰਾ ਲਾ ਕੇ ਉਸ ਨੂੰ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਠੇਸ ਨਾ ਪਹੁੰਚਾਈ ਜਾਵੇ। ਦੋਸਤੋ, ਇਸ ਘਟਨਾ ਨੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਝੰਜੋੜ ਕੇ ਰੱਖ ਦਿੱਤਾ। ਇੱਕ ਪਲ ਦੀ ਗਲਤੀ ਨੇ ਤਿੰਨ ਮਾਸੂਮ ਜਾਨਾਂ ਖਾ ਲਈਆਂ ਅਤੇ ਇੱਕ ਨੌਜਵਾਨ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਹੁਣ ਹਰਜਿੰਦਰ ਸਿੰਘ ਨੂੰ ਕੋਈ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜਾਂ ਇੱਕ ਐਕਸੀਡੈਂਟ ਸਮਝ ਕੇ ਉਸ ਨੂੰ ਰਿਆਇਤ ਕਰ ਦੇਣੀ ਚਾਹੀਦੀ ਹੈ, ਇਸ ਗੱਲ ਤੇ ਵੀ ਬਹੁਤ ਜਿਹੜੇ ਸਵਾਲ ਖੜ੍ਹੇ ਹੁੰਦੇ ਨੇ। ਕੀ ਦੋਸਤੋ, ਹਰਜਿੰਦਰ ਸਿੰਘ ਨੇ ਹੁੱਲੜਬਾਜ਼ੀ ਦੇ ਵਿੱਚ ਟਰੱਕ ਨੂੰ ਅਚਾਨਕ ਮੋੜ ਦਿੱਤਾ? ਕੀ ਦੋਸਤੋ, ਉਸ ਨੂੰ ਉੱਥੋਂ ਦੇ ਰੂਲਾਂ ਦਾ ਨਹੀਂ ਪਤਾ ਸੀ? ਦੋਸਤੋ, ਹਾਈਵੇ ਦੇ ਉੱਤੇ ਅਚਾਨਕ ਗੱਡੀ ਨੂੰ ਇਸ ਤਰ੍ਹਾਂ ਮੋੜਨਾ, ਕੀ ਅੱਗੇ ਜਾ ਕੇ ਕੋਈ ਮੋੜ ਨਹੀਂ ਆਉਂਦਾ ਸੀ? ਜਾਂ ਕੀ ਉਸ ਤੋਂ ਅਚਾਨਕ ਹੀ ਇਹ ਜਿਹੜਾ ਹਾਦਸਾ ਹੋ ਗਿਆ, ਜਾਂ ਅਚਾਨਕ ਹੀ ਉਸ ਦੀ ਅਕਲ ਤੇ ਪਰਦਾ ਪੈ ਗਿਆ, ਜਾਂ ਕੀ ਗੱਲਬਾਤ ਹੋਈ ਹੈ? ਇਸ ਗੱਲਾਂ ਦੇ ਉੱਤੇ ਵੀ, ਇਹਨਾਂ ਗੱਲਾਂ ਦੇ ਉੱਤੇ ਵੀ ਕਾਫੀ ਜਿਹੜੇ ਸਵਾਲ ਉੱਠਦੇ ਨੇ। ਦੋਸਤੋ, ਹਰਜਿੰਦਰ ਸਿੰਘ ਦੇ ਇਸ ਮਸਲੇ ਦੇ ਵਿੱਚ, ਇਸ ਮਾਮਲੇ ਦੇ ਵਿੱਚ, ਇਸ ਐਕਸੀਡੈਂਟ ਦੇ ਵਿੱਚ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ।